ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ channel on duty Punjab live ਤੇ। ਬੀਤੇ ਦਿਨੀ B C M school ਦੇ ਵਿੱਚ ਫੀਸਾਂ ਦੇ ਮਾਮਲੇ ਨੂੰ ਲੈ ਕੇ ਸਕੂਲ ਵਿੱਚ ਪੜ੍ਹ ਰਹੇ ਬੱਚਿਆਂ ਦੇ ਮਾਪਿਆਂ ਨੇ ਸਕੂਲ ਦੇ ਬਾਹਰ ਕਾਫੀ ਰੋਸ ਪ੍ਰਦਰਸ਼ਨ ਕੀਤਾ। ਕਈ ਦਿਨਾਂ ਦੀ ਜਦੋਜਹਿਦ ਤੋਂ ਬਾਅਦ ਐਮਐਲਏ ਗੋਗੀ ਦੇ ਵੱਲੋਂ ਸਕੂਲ ਦੇ ਵਿੱਚ ਆ ਕੇ ਸਕੂਲ ਦੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਮਾਪਿਆਂ ਨੂੰ ਆਸ਼ਵਾਸਨ ਦਿਵਾਇਆ ਕਿ ਸਕੂਲ ਦੀਆਂ ਫੀਸਾਂ ਨਹੀਂ ਵਧਾਈਆਂ ਜਾਣਗੀਆਂ ਅਤੇ ਨਾ ਹੀ ਕੋਈ ਬੇਫਜ਼ੂਲ ਦੇ ਖਰਚੇ ਲਿੱਤੇ ਜਾਣਗੇ, ਜਿਸ ਤੋਂ ਬਾਅਦ ਸਕੂਲ ਵਿੱਚ ਪ੍ਰਦਰਸ਼ਨ ਕਰ ਰਹੇ ਮਾਪਿਆਂ ਨੇ ਗੋਗੀ ਜਿੰਦਾਬਾਦ ਦੇ ਨਾਅਰੇ ਵੀ ਲਗਾਏ। ਪਰ ਕੁਝ ਦਿਨ ਬੀਤ ਜਾਣ ਤੋਂ ਬਾਅਦ ਅੱਜ ਵਿਦਿਆਰਥੀਆਂ ਦੇ ਮਾਪੇ ਲੁਧਿਆਣਾ ਦੇ ਡੀਸੀ ਦਫ਼ਤਰ ਮੰਗ ਪੱਤਰ ਲੈ ਕੇ ਪਹੁੰਚੇ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਮਾਪਿਆਂ ਦਾ ਕੀ ਕੁਝ ਕਹਿਣਾ ਰਿਹਾ, ਦੇਖੋ ਲੁਧਿਆਣਾ ਤੋਂ ਬੱਲੂ ਦੀ ਖਾਸ ਰਿਪੋਰਟ।
ਅਹ ਕੀ ਨਾਮ ਭਾਈ ਤੁਹਾਡਾ ਜੀ?
ਮਨਦੀਪ ਸਿੰਘ ਜੀ।
ਅਹ ਕਿਸ ਮਸਲੇ ਤੁਸੀਂ ਅੱਜ ਆਏ ਹੋ ਇੱਥੇ ਡੀਸੀ ਮੰਗ?
ਮੈਂ ਫੀਸ ਦੇ ਮਸਲੇ ਤੇ ਆਏ ਜੀ।
ਕਿਹੜਾ ਸਕੂਲ ਹੈ ਜੀ?
B C M Shastri Nagar.
ਕੀ ਕੀ ਇਸ਼ੂ ਕੀ ਹੈਗਾ ਤੁਹਾਡੇ ਨਾਲ? ਪਿਛਲੇ ਦਿਨ ਤੁਸੀਂ ਐਮਐਲਏ ਸਾਹਿਬ ਨੂੰ ਮਿਲੇ ਸੀਗੇ ਜੀ।
ਉਹਨਾਂ ਨੇ ਸਾਨੂੰ ਪਹਿਲਾਂ ਕਲੀਅਰ ਨਹੀਂ ਕੀਤਾ ਹੈਗਾ ਵੀ ਹਾਂ ਵੀ ਫੀਸ ਦੇ ਵੀ ਕੀ ਫੀਸ ਹੈਗੀ ਹੈ, ਕੀ ਨਹੀਂ ਹੈਗੀ।
ਹੂੰ
ਉਹ ਯਕਦਮ ਹੁਣ ਉਹਨਾਂ ਨੇ ਫੀਸਾਂ ਇੰਨੀਆਂ ਕੁ ਵਧਾ ਕੇ ਰੱਖ- ਅੱਗੇ ਰੱਖਤੀਆਂ ਵਾ ਵੀ ਹਾਂ ਵੀ ਬੰਦੇ ਦੇ, ਆਮ ਬੰਦੇ ਦੇ ਲੈਵਲ ਤੋਂ ਬਾਹਰ ਹੋ ਚੁੱਕੀਆਂ ਵਾ।
ਨਹੀਂ, ਸੈਸ਼ਨ ਜਦੋਂ ਸਟਾਰਟ ਹੋਈ, ਐਡਮਿਸ਼ਨ ਵਗੈਰਾ ਕਰਾਈਆਂ?
ਉਹਨਾਂ ਨੇ ਕੁਛ ਕਲੀਅਰ ਨਹੀਂ ਕੀਤਾ ਪਹਿਲਾਂ।
ਤੁ ਕਿਹੜੇ ਤੁਹਾਡਾ ਬੱਚਾ ਕਿਹੜੀ ਕਲਾਸ 'ਚ ਪੜ੍ਹਦਾ ਜੀ?
ਨਰਸਰੀ 'ਚ ਹਲੇ ਸਟਾਰਟਿੰਗ ਦੇ ਵਿੱਚ ਹੀ ਹੈ ਜੀ।
ਨਰਸਰੀ। ਜਿਹੜਾ ਤੁਸੀਂ ਐਮਐਲਏ ਨੂੰ ਮਿਲੇ ਸੀ, ਉਦੋਂ ਕਹਿੰਦੇ ਕੋਈ ਮਸਲਾ ਹੱਲ ਵੀ ਹੋਇਆ ਸੀ ਸ਼ਾਇਦ ਫੀਸਾਂ ਦਾ।
ਉਹ ਪਹਿਲਾਂ ਉਹਨਾਂ ਨੇ ਨਰਸ ਐਲ ਕੇ ਜੀ ਤੇ ਯੂ ਕੇ ਜੀ ਵਾਲੀਆਂ ਕਲਾਸਾਂ ਦਾ ਮਸਲਾ ਹੱਲ ਕਰਤਾ।
ਹਾਂ
ਉਸ ਤੋਂ ਬਾਅਦ ਜਦੋਂ ਉੱਧਰੋਂ ਕਰਤਾ ਤਾਂ ਹੁਣ ਨਰਸਰੀ ਦੇ ਪਹਿਲਾਂ ਫੀਸਾਂ ਵਧਾਈਆਂ ਨਹੀਂ ਸੀਗੀਆਂ।
ਹਾਂ
ਹੁਣ ਇਹਨਾਂ ਨੇ ਨਰਸਰੀ ਦੇ ਉੱਪਰ ਉਹੀ ਬੋਝ ਉੱਧਰੋਂ ਚੱਕ ਕੇ ਨਰਸਰੀ ਦੇ ਉੱਪਰ ਪਾਤਾ।
ਅੱਛਾ, ਮਤਲਬ ਕਿ ਨਰਸਰੀ ਦਾ ਅ, ਪਹਿਲਾਂ ਯੂ ਕੇ ਜੀ ਐਲ ਕੇ ਜੀ ਦਾ ਮਸਲਾ ਹੱਲ ਕਰਤਾ ਤੇ ਤੁਹਾਡੀਆਂ ਫੀਸਾਂ ਵਧਾਤੀ ਨਰਸਰੀ ਵਾਲਿਆਂ।
ਹਾਂਜੀ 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 ਪਹਿਲਾਂ ਨਰਸਰੀ ਦੀ ਨਹੀਂ ਵਧੀ ਸੀਗੀ, ਸਿਰਫ ਦੋ ਕਲਾਸਾਂ ਦੀ ਵਧੀ ਸੀ।
ਜਦੋਂ ਤੁਸੀਂ ਅ, ਨਰਸਰੀ ਦੀ ਐਡਮਿਸ਼ਨ ਕਰਾਈ ਆ ਆਪਣੇ ਬੱਚੇ ਦੀ, ਉਹ ਫੀਸ ਪੇ ਕੀਤੀ ਹੋਊਗੀ ਤੁਸੀਂ ਉਦੋਂ?
ਹਾਂਜੀ, ਉਦੋਂ ਫੀਸ ਪੇ ਕੀਤੀ ਸੀਗੀ।
ਉਦੋਂ ਫੀਸ ਕਿੰਨੀ ਸੀਗੀ ਜੀ?
ਉਦੋਂ ਉਹਨਾਂ ਨੇ ਬਿਆਲੀ ਹਜ਼ਾਰ ਰੁਪਏ ਲਿਆ ਜੀ।
ਬਿਆਲੀ ਉਹਦੀ ਫੀਸ ਕਿੰਨੀ ਸੀ ਕੱਲੀ?
ਫੀਸ ਕੁਛ ਨਹੀਂ, ਉਹਨਾਂ ਨੇ ਮੈਂਸ਼ਨ ਕੁਛ ਨਹੀਂ ਕੀਤਾ, ਮੈਂਸ਼ਨ ਕੁਛ ਨਹੀਂ ਕੀਤਾ।
ਉਹ ਕੁਝ ਨਹੀਂ ਦੱਸਿਆ ਸਾਨੂੰ। ਟੋਟਲ ਇਹਨਾਂ ਨੇ ਬਿਆਲੀ ਬਿਆਲੀ ਹਜ਼ਾਰ ਰੁਪਇਆ ਲਿਆ। ਹਾਂ,
ਪੱਕਾ ਪੱਕਾ ਬਿਆਲੀ ਹਜ਼ਾਰ
ਸਿੱਧਾ, ਹਾਂ, ਸਿੱਧਾ ਉਹਨਾਂ ਨੇ ਬਿਆਲੀ ਹਜ਼ਾਰ ਲਿਆ।
ਉਦੋਂ ਕੁਝ ਨਹੀਂ ਦੱਸਿਆ ਵੀ ਮਹੀਨੇ ਦੀ ਕੀ, ਕੁਆਟਰਲੀ ਕਿੰਨੀ ਹੈ,
ਮੈਂ ਦੱਸਦਾ ਜੀ,
ਹਾਂ ਜੀ।
ਕੁਝ ਨਹੀਂ ਇਹਨਾਂ ਨੇ ਦੱਸਿਆ। ਉਹ ਸਾਨੂੰ ਉਦੋਂ ਹਨੇਰੇ 'ਚ ਹੀ ਰੱਖਿਆ ਇਹਨਾਂ ਨੇ।
ਪਿਛਲੇ ਸਾਲ
ਹੁਣ ਹੁਣ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਹੁਣ ਸਾਨੂੰ ਅੱਜ ਜਦੋਂ ਕਲਾਸਾਂ ਸ਼ੁਰੂ ਹੋਈਆਂ, ਉਦੋਂ ਜੀ ਆਨਲਾਈਨ ਇਹਨਾਂ ਦੀਆਂ ਵੈਬਸਾਈਟਾਂ ਦੇ ਉੱਤੇ ਆ ਗਿਆ ਵੀਹ ਹਜ਼ਾਰ ਸੱਤ ਸੌ ਰੁਪਈਆ,
ਕਿੰਨੀ ਫੀਸ ਲੱਗ?
ਬੇਸਿਕਲੀ ਇਹਨਾਂ ਦੀ ਜਿਹੜੀ ਟੋਟਲ ਸਾਲ ਦੀ ਫੀਸ ਆ ਨਾ, ਇਹਨਾਂ ਦੀ ਜਿਹੜੀ ਟੋਟਲ ਸਾਲ ਦੀ ਫੀਸ ਆ ਉਹ ਤਕਰੀਬਨ ਇਕਾਹਠ ਬਾਹਠ ਹਜ਼ਾਰ ਬਣਦੀ ਆਮ ਤੌਰ ਤੇ,
ਜਿਹੜੀ ਲਾਸਟ ਤੇਰਾਂ ਹਜ਼ਾਰ, ਸਾਢੇ ਬਾਰਾਂ ਤੇਰਾਂ ਹਜ਼ਾਰ ਹੁੰਦੀ ਸੀਗੀ।
ਹਾਂ
ਬਟ ਜਿਹੜੀ ਹੁਣ ਇਹਨਾਂ ਨੇ ਨਰਸਰੀ ਕਲਾਸ ਦੀ ਫੀਸ ਕਰਤੀ ਹੈ ਤਕਰੀਬਨ ਬਿਆਸੀ ਤੋਂ ਤਰਾਸੀ ਹਜ਼ਾਰ ਦੇ ਆਸ-ਪਾਸ ਆ, ਜਿਹੜੀ ਕਿ ਨੀਅਰ ਅਬਾਊਟ ਤੁਸੀਂ ਮੰਨ ਕੇ ਚਲੋ ਚਾਲੀ ਪਰਸੈਂਟ ਹਾਈਕ ਹੋਇਆ। ਹੁਣ ਇੱਕ ਨਾਰਮਲ ਬੰਦੇ ਨੂੰ ਇਹ ਅਕਤੂਬਰ 'ਚ ਇਹਨਾਂ ਨੇ ਪਿਛਲੇ ਸਾਲ ਕਿਹਾ ਕਿ ਤੁਸੀਂ ਫੀਸ ਵਧਾਈ ਆ, ਜਦੋਂ ਜਦੋਂ ਇਹਨਾਂ ਨੇ ਨਾਰਮਲ ਐਡਮਿਸ਼ਨਾਂ ਕੀਤੀਆਂ ਉਦੋਂ ਕਿਸੇ ਬੱਚੇ ਨੂੰ ਨਹੀਂ ਪਤਾ ਸੀ।
ਜੀ
ਹਰੇਕ ਪੇਰੈਂਟਸ ਨੇ ਸੋਚਿਆ ਸੀ ਸੱਠ ਬਾਹਠ ਹਜ਼ਾਰ ਫੀਸ ਹੋਊਗੀ, ਅਸੀਂ ਆਪਣੇ ਆਪਣੇ ਬੱਚਿਆਂ ਨੂੰ ਪੜ੍ਹਾ ਲਾਂਗੇ। ਜਦੋਂ ਅਪ੍ਰੈਲ ਚੜ੍ਹੀ, ਇਹਨਾਂ ਨੇ ਜਾ ਕੇ ਬੱਚਿਆਂ ਨੂੰ ਸਿੱਧਾ ਹੀ ਜਾ ਕੇ ਇੱਕ ਅਪ੍ਰੈਲ ਤੋਂ ਕਹਿ ਤਾ ਕਿ ਅੱਜ ਤੋਂ ਤੁਹਾਡੀ ਫੀਸ ਬਿਆਸੀ ਤਰਾਸੀ ਹਜ਼ਾਰ ਆ ਜੀ।
ਹਾਂ ਹੂੰ
ਹੁਣ ਨਾਰਮਲ ਪਰਿਵਾਰਾਂ ਦੇ ਬੰਦਿਆਂ ਨੂੰ ਇਹ ਦੱਸੋ ਮੈਨੂੰ ਕਿੱਥੇ ਬਾਹਠ ਹਜ਼ਾਰ ਹੈ, ਉਸ ਬੰਦੇ ਨੇ ਬਾਹਠ ਤੋਂ ਤਰਾਸੀ ਹਜ਼ਾਰ ਦੇ ਹਿਸਾਬ ਨਾਲ ਬੱਚੇ ਨੂੰ ਪੜ੍ਹਾਉਣਾ ਬਹੁਤ ਜ਼ਿਆਦਾ ਫਰਕ ਆ ਜੀ।
ਜਿਹੜਾ ਬਿਆਸੀ ਤਿਰਾਸੀ ਜਿਹੜਾ ਬਿਆਸੀ ਤਿਰਾਸੀ ਹਜ਼ਾਰ ਹੈ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਅ, ਜਿਹੜੇ ਅ, ਖਰਚੇ ਇਨਕਲੂਡ ਕੀਤੇ ਉਹਨਾਂ ਨੇ ਜੀ?
ਦੇਖੋ ਜੀ, ਖਰਚੇ ਤਾਂ ਹੁਣ ਜੇ ਇਹਨਾਂ ਨੇ ਇਹ ਕਹਿ ਰਹੇ ਆ ਜੀ ਅਸੀਂ ਏਸੀ ਲਵਾਏ ਆ, ਏਸੀ ਲਗਵਾਏ ਆ ਤਾਂ ਬਾਕੀ ਕਲਾਸਿਸ ਲਈ ਵੀ ਲਗਾਏ ਆ, ਤਾਂ ਹੁਣ ਇਹ ਤਾਂ ਆਪਾਂ ਕਹਿ ਨਹੀਂ ਸਕਦੇ।
ਹਾਂ
ਪਹਿਲੀ ਗੱਲ ਤਾਂ ਜੀ ਇੱਕ ਐਕਟ ਬਣਿਆ ਹੋਇਆ ਆਪਣੇ ਇੰਡੀਆ ਦੇ ਅੰਡਰ ਜਿਹਦੇ 'ਚ ਆਪਾਂ ਅੱਠ ਪਰਸੈਂਟ ਤੋਂ ਵੱਧ ਵੈਸੇ ਨਹੀਂ ਵਧਾ ਸਕਦੇ।
ਇਹ ਅੱਠ ਪਰਸੈਂਟ ਤੋਂ ਵੱਧ ਕਿੱਦਾਂ ਵਧਾ ਰਹੇ ਆ? ਇਹ ਉਹਦਾ ਤੁਸੀਂ ਇੱਕ ਸਿੰਪਲ ਜੀ ਗੱਲ ਆ, ਜੇ ਤੁਸੀਂ ਇਹ ਤਾਂ ਵਪਾਰ ਕਰਨ ਲੱਗੇ ਹੋਏ ਆ।
ਹਾਂ, ਲਾਸਟ ਸੈਸ਼ਨ ਜਿਹੜੇ ਬੱਚੇ ਉੱਥੋਂ ਪਾਸ ਆਊਟ ਹੋ ਕੇ ਐਲ ਕੇ ਜੀ ਜਾਂ ਯੂ ਕੇ ਜੀ ਵਿੱਚ ਗਏ ਨੇ, ਤੁਸੀਂ ਪਤਾ ਕੀਤਾ ਨਰਸਰੀ ਦੀ ਫੀਸ ਕਿੰਨੀ ਸੀ ਉਹਨਾਂ ਦੀ?
ਨਰਸਰੀ ਦੀ ਜੀ ਜਿਹੜੀ ਮੈਂ ਪਿਛਲੇ ਸਾਲ ਦੀ ਫੀਸ ਦੱਸ ਰਿਹਾ ਮੈਂ, ਪਿਛਲੇ ਸਾਲ ਦੀ ਮੈਂ ਤੁਹਾਨੂੰ ਸਲਿੱਪਾਂ ਵੀ ਦੇ ਦਾਂਗਾ ਨਾਲ।
ਹਾਂ ਜੀ
ਜਿਹੜੀ ਪਿਛਲੇ ਸਾਲ ਦੀ ਫੀਸ ਆ ਜੀ ਇਕਾਹਠ ਕੇ ਸਾਢੇ ਇਕਾਹਠ ਹਜ਼ਾਰ ਦੇ ਆਸ-ਪਾਸ ਹੋਊਗੀ।
ਜੀ
ਜਿਹੜੀ ਐਤਕੀ ਦੀ ਫੀਸ ਆ ਉਹ ਬਿਆਸੀ ਤਰਾਸੀ ਹਜ਼ਾਰ ਆ, ਨੀਅਰ ਅਬਾਊਟ ਵੀਹ ਹਜ਼ਾਰ ਦਾ ਡਿਫਰੈਂਸ ਆ ਜੀ ਇਹ।
ਜੀ ਜੀ। ਤੇ ਭਾਜੀ, ਕੀ ਲੱਗਦਾ, ਸਰਕਾਰ ਤਾਂ ਕਹਿੰਦੀ ਸੀ।
ਹੈ ਜੀ, ਨਾ ਇਹਨਾਂ ਤੇ ਕੋਈ ਲਗਾਮ ਹੈਗੀ, ਨਾ ਕੋਈ ਐਕਸ਼ਨ ਹੈਗਾ ਵਾ। ਅੱਗੇ ਵੀ ਅਸੀਂ ਲੈਟਰ ਦਿੱਤੀ ਹੈ, ਮੈਨੇਜਮੈਂਟ ਵਾਲਿਆਂ ਨੇ ਪੰਜ ਬੰਦੇ ਸੱਦ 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 ਲਏ ਹੈ, ਉਲਟਾ ਉਹਨਾਂ ਨੂੰ ਹੀ ਕਰਨ ਲੱਗ
ਅੱਛਾ, ਗਏ ਸੀ ਤੁਸੀਂ?
ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਨਾ ਸ਼ੁਰੂ ਕਰ।
ਪਏ, ਨਹੀਂ ਜੀ ਆਪਣੇ ਜਵਾਕ ਤੁਸੀਂ ਲੈ ਕੇ ਜਾਣੇ ਆ ਤਾਂ ਲੈ ਜਾਓ, ਅਸੀਂ ਤਾਂ ਇਹੀ ਆਪਣਾ ਰਕਬਾ ਰੱਖਣਾ।
ਕੋਈ ਥ੍ਰੈਟ ਵਗੈਰਾ ਵੀ ਕਹਿੰਦੇ ਕੀਤਾ ਤੁਹਾਨੂੰ ਜੀ?
ਮੈਨੇਜਮੈਂਟ ਨੇ ਟੀਚਰਾਂ ਥਰੂ ਹਰ ਇੱਕ ਪੇਰੈਂਟਸ ਨੂੰ ਕਾਲ ਕਰਵਾ ਕੇ ਥ੍ਰੈਟ ਕੀਤੀਆਂ,
ਕੀਤਾ ਥ੍ਰੈਟ
ਕੀ ਕਿਹਾ ਜੀ?
ਹੁਣੀ ਆ ਕੇ ਮਿਲੋ ਜੀ ਆਪਣੇ ਬੱਚੇ ਨੂੰ, ਨਹੀਂ ਤਾਂ ਸੋਮਵਾਰ ਤੋਂ ਭੇਜਿਓ ਨਾ।
ਬੱਚਿਆਂ ਨੂੰ ਤੰਗ ਕਰਨ ਲੱਗ ਪਏ ਨੇ।
ਸੋਮਵਾਰ ਤੋਂ ਭੇਜੋ ਨਾ।
ਹਾਂ, ਔਰ ਬਿਲਕੁਲ ਇਹ ਗਲਤ ਗੱਲ ਹੈ ਉਹਨਾਂ ਨੇ ਨਾ ਵੀ ਮੈਡਮਾਂ ਦੇ ਥਰੂ ਇਹ ਕੀਤੀ ਹੈ।
B C M ਦੇ ਤਿੰਨ ਤੋਂ ਚਾਰ ਸਕੂਲ ਨੇ ਸ਼ਹਿਰ ਦੇ ਵਿੱਚ, ਕਿਹੜੇ ਸਕੂਲ ਦੀ ਤੁਸੀਂ ਗੱਲ ਕਰ?
ਇਹ ਸ਼ਾਸਤਰੀ ਨਗਰ ਦੀ ਗੱਲ
ਇਹ B C M Shastri Nagar ਹੈ ਜੀ, B C M R A model school Shastri Nagar.
ਸ਼ਾਸਤਰੀ ਨਗਰ। ਤੁਸੀਂ ਡੀਸੀ Ma'am ਨੂੰ ਮਿਲੇ ਹੋ, ਕੀ ਕਿਹਾ ਉਹਨਾਂ ਨੇ ਤੁਹਾਨੂੰ?
ਅਸੀਂ ਦਿੱਤਾ ਜੀ ਮੰਗ ਪੱਤਰ, ਕਹਿੰਦੇ ਕੋਈ ਗੱਲ ਨਹੀਂ ਅਸੀਂ ਵੀ ਇਹਦੇ ਤੇ ਕਰਦੇ ਆ ਜੀ।
ਕੀ ਲੱਗਦਾ ਨਹੀਂ ਵੀ ਇਸ ਤਰੀਕੇ ਨਾਲ ਇੱਕ ਸਿੱਖਿਆ ਦਾ ਮੰਦਰ ਕਿਹਾ ਜਾਂਦਾ ਸੀ, ਬੱਚੇ ਉੱਥੋਂ ਸਿੱਖਿਆ ਲੈ ਕੇ ਜਾਂਦੇ ਸੀ,
ਸਿੱਖਿਆ ਸੁੱਖਿਆ ਦਾ ਮੰਦਰ ਤਾਂ ਹੁਣ ਕਿੱਥੇ ਰਹਿ ਗਿਆ ਜੀ, ਵਪਾਰਕ ਇਹਨਾਂ ਨੇ ਬਣਾ ਲਏ ਹੋਏ ਆ, ਪਕਾਈ ਕਰ।
ਹੁਣ ਤਾਂ ਪੜ੍ਹਾਈ ਵਿਕਾਊ ਕਰਤੀ ਹੈ, ਵਪਾਰ ਬਣ ਗਿਆ ਹੋਇਆ ਵਾ ਜੀ।
ਕੀ ਤੁਹਾਡੀ ਮਜਬੂਰੀ ਬਣ ਗਈ ਹੈ ਬੱਚੇ ਸਕੂਲ ਇਹਨਾਂ?
ਮਜਬੂਰੀ ਹੈਗੀ ਹੈ ਜੀ, ਪਰ ਹੁਣ ਇਹ ਤੋਂ ਬਿਨਾਂ ਹੱਲ ਵੀ ਨਹੀਂ।
ਹਾਂ
ਇਹਨਾਂ ਦੇ ਪਰ ਪੜ੍ਹਾਈ ਵਿਕਣੀ ਲਾਤੀ ਆ, ਇਹ ਵੇਚਣ ਲੱਗ ਪਏ ਨੇ ਅੱਜ ਦੇ ਟਾਈਮ ਦੇ ਵਿੱਚ।
ਜੀ ਜੀ। ਮਤਲਬ ਕਿ ਸਿੱਧੇ ਤੌਰ ਤੇ ਐਲ ਐਲ ਕੇ ਜੀ ਤੇ ਯੂ ਕੇ ਜੀ ਦਾ ਖਰਚਾ ਜਿਹੜਾ ਤੁਹਾਡੇ ਨਰਸਰੀ ਵਾਲੇ ਬੱਚੇ ਦੇ ਸਿਰ ਪਾਤਾ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਪਰ ਹੁਣ
ਸਰਕਾਰ ਕਹਿ ਰਹੀ ਹੈ ਵੀ ਅਸੀਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਬਹੁਤ ਵਧੀਆ ਸਕੂਲ ਬਣਾ ਰਹੇ ਹਾਂ, ਜਿੱਦਾਂ ਐਵੀਨੈਸ ਬਣਾ ਰਹੇ ਤੇ ਉਹਨਾਂ ਸਮਾਰਟ।
ਸਕੂਲ ਆਫ ਐਮੀਨੈਂਸ ਦੀ ਗੱਲ ਕਰਦੇ ਨੇ, ਸਮਾਰਟ ਸਕੂਲ ਦੀ ਗੱਲ ਕਰਦੇ ਨੇ, ਕਿ ਲੱਗਦਾ ਵੀ ਸਰਕਾਰ ਉਹ ਚੀਜ਼ਾਂ ਕਰਦੀ?
ਨਹੀਂ ਨਹੀਂ ਜੀ, ਇਸ ਵੇਲੇ ਕੋਈ ਗੌਰ ਨਹੀਂ ਕਰ ਰਿਹਾ ਸਕੂਲਾਂ ਵੱਲ ਤਾਂ। ਇੰਨਾ ਕਿ ਲੁੱਟ ਮਚਾਈ ਹੋਈ ਆ, ਬੁਰਾ ਹਾਲ ਕੀਤਾ ਪਿਆ ਵਾ। ਆਮ ਪੇਰੈਂਟਸ ਸਕੂਲ ਪੜ੍ਹਾਉਣ ਲੱਗੇ ਸੋਚਣਗੇ ਵੀ ਹਾਂ ਵੀ ਅਸੀਂ ਸਕੂਲ 'ਚ ਕਿਹੜੇ ਸਕੂਲ 'ਚ ਲਗਾਈਏ, ਤੇ ਉੱਥੇ ਪੇ ਕਰਨਾ ਬਹੁਤ ਜ਼ਿਆਦਾ ਔਖਾ ਹੋ ਰਿਹਾ।
ਪਹਿਲਾਂ ਅਕਾਲੀ ਦਲ ਤੇ ਕਾਂਗਰਸ ਦੀ ਸਰਕਾਰ ਸੀ, ਉਹਨਾਂ ਦੇ ਐਲੀਗੇਸ਼ਨ ਲੱਗਦੇ ਸੀ ਵੀ ਉਹਨਾਂ ਦੀ ਹਿੱਸਾ ਪੱਤੀ ਹੁੰਦੀ ਹੈ ਪ੍ਰਾਈਵੇਟ ਸਕੂਲਾਂ ਦੇ ਵਿੱਚ। ਇਹ ਕਹਿੰਦੇ ਸੀ ਅਸੀਂ ਆ ਕੇ ਖਤਮ।
ਇਹ ਇੱਥੇ ਵੀ ਇੱਥੇ ਵੀ ਇਹੀ ਕਹਿ ਰਹੇ ਨੇ,
ਹੁਣ ਵੱਧ ਗਈ ਹੈ ਜੀ, ਇਹ ਵੱਧ ਗਈ ਹੈ, ਹੁਣ ਇਹ ਕੋਈ ਘਟੀ ਨਹੀਂ ਗਈ, ਉਲਟਾ ਵੱਧ ਗਈ ਹੈ ਜੀ, ਵੱਧ ਗਈ ਹੈ।
ਵੱਧ ਗਈ ਹੈ ਜੀ। ਜੀ, ਤੇ ਹੁਣ ਇਸ ਬਾਬਤ ਤੁਸੀਂ ਅੱਗੇ ਤੁਹਾਡਾ ਕੀ ਐਕਸ਼ਨ ਹੋਏਗਾ ਜੀ?
ਅਸੀਂ ਇਹ ਫਿਲਹਾਲ ਤਾਂ ਡੀਸੀ ਮੈਡਮ ਨੂੰ ਦਿੱਤਾ ਜੀ ਆਪਣਾ ਮੰਗ ਪੱਤਰ, ਜੋ ਹੈਗਾ ਸਾਡੀ ਜੈਨੂਅਨ ਡਿਮਾਂਡ ਆ, ਕੋਈ ਨਜਾਇਜ਼ ਨਹੀਂ ਹੈ ਸਾਡੀ, ਠੀਕ ਹੈ ਜੀ।
ਜੀ ਜੀ।
ਉਹ ਅੱਗੇ ਕਹਿੰਦੇ ਵੀ ਅਸੀਂ ਫਾਰਵਰਡ ਕਰ ਦਿੰਦੇ ਹਾਂ, ਅਸੀਂ ਦੇਖਦੇ ਹਾਂ ਦੇਖਦੇ ਹਾਂ ਹੁਣ ਕੀ ਹੱਲ ਕੱਢਦੇ ਆ ਜੀ।
ਸਿੱਖਿਆ ਮੰਤਰੀ ਨੂੰ ਕੀ ਕਹਿਣਾ ਚਾਹ ਰਹੇ ਹੋ?
ਉਹਨਾਂ ਨੂੰ ਵੀ ਇਹੀ ਕਹਿ ਰਹੇ ਜੀ, ਇਹੋ ਜਿਹੇ ਜਿਹੜੇ ਵਪਾਰ ਇਹਨਾਂ ਨੇ ਬਣਾਏ ਹੋਏ ਆ ਸਕੂਲਾਂ, ਇਹਨਾਂ ਤੇ ਨੱਥ ਪਾਈ ਜਾਵੇ, ਕੀ ਅਸੀਂ ਕਰਾਵਾਂਗੇ।
ਕੀ ਲੱਗਦਾ ਭਾਜੀ ਹੁਣ ਸਕੂਲ ਵਾਲੇ ਇਹ ਵੀ ਰਿਪਲਾਈ ਕਰ ਸਕਦੇ ਵੀ ਜਦੋਂ ਇਹਨਾਂ ਨੇ ਬੱਚਿਆਂ ਦੀ ਐਡਮਿਸ਼ਨ ਕਰਾਈ ਆ ਤੇ ਉਦੋਂ ਅਸੀਂ ਇਹਨਾਂ ਨੂੰ ਦੱਸਿਆ ਸੀਗਾ ਵੀ ਫੀਸ ਇੰਨੀ ਹੀ ਹੈਗੀ ਆ?
ਇਹ ਸਾਨੂੰ ਉਸ ਟਾਈਮ ਕੁਝ ਨਹੀਂ ਦੱਸਿਆ ਜੀ ਇਹਨਾਂ ਨੇ, ਕੁਝ ਕਲੀਅਰ ਨਹੀਂ ਕੀਤਾ, ਨਾ ਇਹਨਾਂ ਦੀ
ਕੁਛ ਕਲੀਅਰ ਨਹੀਂ ਕੀਤਾ ਹੈਗਾ ਜੀ।
ਤੁਹਾਨੂੰ ਕੋਈ ਸਲਿੱਪ ਦਿੱਤੀ ਸੀ ਉਸ ਟਾਈਮ ਇਹਨਾਂ ਨੇ?
ਵੈਬਸਾਈਟਾਂ ਤੇ ਕੋਈ ਸਲਿੱਪ ਨਹੀਂ ਦਿੱਤੀ। ਸਿਰਫ ਇਹਨਾਂ ਨੇ ਸਾਨੂੰ ਤੇ ਜਦੋਂ ਬੱਚੇ ਸਿਲੈਕਟ ਹੋ ਗਏ ਵੀ ਆਹ ਐਡਮਿਸ਼ਨਾਂ ਹੋ ਗਈਆਂ ਜੀ ਇਹਨਾਂ ਦੇ ਬੱਚਿਆਂ ਨੂੰ, ਸਾਨੂੰ ਸਿਰਫ ਤਿੰਨ ਦਿਨ ਦਿੱਤੇ ਵੀ ਬਿਆਲੀ ਹਜ਼ਾਰ ਰੁਪਈਆ ਸਾਡਾ ਇਹਨਾਂ ਨੂੰ ਜਮ੍ਹਾਂ ਕਰਾਇਆ ਜਾਵੇ ਤਿੰਨ ਦਿਨਾਂ ਦੇ ਵਿੱਚ ਵਿੱਚ।
ਬਿਆਲੀ ਹਜ਼ਾਰ ਤੁਸੀਂ ਕਿੱਦਾਂ ਭਰਿਆ ਜੀ? ਨਹੀਂ ਨਹੀਂ, ਤੁਸੀਂ ਤੁਸੀਂ ਕਾਹਦੇ ਆਨਲਾਈਨ ਪੇ ਪੇ ਆਨਲਾਈਨ ਕੋਈ ਰਿਸਿਪਟ ਵਗੈਰਾ ਆਈ ਹੋਏਗੀ?
ਉਹ ਅਸੀਂ ਮਜਬੂਰ ਸੀਗੇ, ਸਾਨੂੰ ਕਰਾਉਣੇ ਪਏ, ਆਨਲਾਈਨ ਪੇ ਕੀਤਾ ਜੀ। ਉਹ ਇਹਨਾਂ ਦੀ ਹਾਂ ਆਨਲਾਈਨ ਰਿਸਿਪਟ ਹੈਗੀ, ਉਹ ਅਸੀਂ ਨਾਲ ਲਾਈਆਂ ਵਾ।
ਰਿਸਿਪਟ ਉੱਤੇ ਕੀ ਲਿਖਿਆ ਜੀ?
ਹਾਂਜੀ,
ਰਿਸਿਪਟ ਤੇ ਕੀ ਲਿਖਿਆ ਹੋਇਆ ਵਾ, ਕੀ ਮੈਂਸ਼ਨ ਹੈ?
ਕੁਛ ਨਹੀਂ ਮੈਂਸ਼ਨ, ਇਕਤਾਲੀ ਹਜ਼ਾਰ ਚਾਰ ਸੌ ਤੀਹ ਰੁਪਈਆ ਉਹ ਇਹਨਾਂ ਨੇ ਲਿਖਿਆ ਹੈ।
ਆਹ ਦੇਖੋ ਜੀ, ਤੁਸੀਂ ਇਹਨੂੰ ਦਿਖਾ ਦਿਓ। ਆਹ ਦੇਖੋ, ਇਕਤਾਲੀ ਹਜ਼ਾਰ ਚਾਰ ਸੌ ਅੱਸੀ ਰੁਪਏ ਦੀ ਰਸੀਦ ਆ ਜੀ।
ਹਾਂ, ਅੱਛਾ, ਕੁਛ ਵੀ ਨਹੀਂ ਲਿਖਿਆ ਹੋਇਆ ਇਹਦੇ ਵਿੱਚ।
ਨਹੀਂ
ਹਾਂਜੀ,
ਇਹ 'ਚ ਲਿਖਿਆ ਅਪ੍ਰੈਲ, ਮਈ, ਜੂਨ।
ਇਹਨਾਂ ਨੇ ਜੀ ਵੀਹ ਸੱਤ ਸੌ ਚਾਲੀ ਦੀਆਂ ਚਾਰ ਕਿਸ਼ਤਾਂ ਬਣਾਤੀਆਂ ਤੇ ਉਹਦੇ ਅਕੋਰਡਿੰਗ ਇਹਨਾਂ ਨੇ ਪੇਮੈਂਟ ਕਰ।
ਅੱਛਾ ਮ ਜੀ
ਇਹ ਸਾਨੂੰ ਅਪ੍ਰੈਲ ਦੇ ਵਿੱਚ ਦੱਸਿਆ ਜਾਂਦਾ, ਨਾ ਕਿ ਜਦੋਂ ਐਡਮਿਸ਼ਨਾਂ ਹੋਈਆਂ ਸੀ ਅਕਤੂਬਰ ਦੇ ਵਿੱਚ ਉਦੋਂ ਦੱਸਿਆ ਕੁਝ ਵੀ।
ਜੀ।
ਜਾਂ ਇਹ ਸਾਨੂੰ ਇੰਟੀਮੇਸ਼ਨ ਦੇ ਦਿੰਦੇ ਕਿ ਅਸੀਂ ਏਸੀ ਲਵਾਉਣੇ ਆ, ਬੰਦੇ ਦੇ ਦਿਮਾਗ ਨੂੰ ਅਸੀਂ ਆਪਣਾ ਪ੍ਰਿਪੇਅਰ ਕਰ ਲਾਂਦੇ ਕਿ ਜੀ ਹਾਂ ਜੀ, ਸਾਨੂੰ ਤਾਂ ਪਤਾ ਹੈ ਕਿ ਸਾਡੇ ਬੱਚੇ ਦੀ ਕੱਲ੍ਹ ਨੂੰ ਫੀਸ ਇੰਨੀ ਹੋ ਜੂਗੀ, ਸਾਰੇ ਬੱਚੇ ਪ੍ਰਿਪੇਅਰ ਹੋ ਜਾਂਦੇ।
ਹਾਂ।
ਬਟ ਇਹਨਾਂ ਨੇ ਨਾ ਤਾਂ ਕੁਝ ਪ੍ਰਿਪੇਅਰ ਕੀਤਾ, ਸਾਨੂੰ ਇੱਕਦਮ ਹੀ ਜਾ ਕੇ ਬਿਨਾਂ ਮਤਲਬ ਬਿਨਾਂ ਦੱਸੇ। ਠੀਕ ਆ, ਅਸੀਂ ਕਹਿੰਦੇ ਫੈਸਿਲਿਟੀ ਦਿੱਤੀ, ਅਸੀਂ ਇਸ ਗੱਲ ਤੋਂ ਕੋਈ ਉਹ ਨਹੀਂ ਕਰਦੇ, ਬਟ ਫੈਸਿਲਿਟੀ ਦੇਣ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਚਾਲੀ ਜਾਂ ਬਿਆਲੀ ਪਰਸੈਂਟ ਨੂੰ ਫੀਸ ਨੂੰ ਵਧਾ ਲਓ। ਟੋਟਲ ਮਤਲਬ ਇਹ ਹੁੰਦਾ ਕਿ ਤੁਸੀਂ ਫੀਸ ਵਧਾਓ, ਅੱਠ ਦਸ ਪਰਸੈਂਟ ਵਧਾਓ। ਜੇ ਤੁਸੀਂ ਵਧਾਉਣੀ ਤੁਹਾਨੂੰ ਜ਼ਿਆਦਾ ਲੱਗਦਾ, ਤੁਸੀਂ ਨੈਕਸਟ ਈਅਰ ਆਪਣੇ ਪ੍ਰੋਸਪੈਕਟਸ 'ਚ ਦਿਓ। ਅਸੀਂ ਪ੍ਰੋਸਪੈਕਟਸ ਤੁਹਾਨੂੰ ਹਾਜ਼ਰ ਕਰਦੇ ਹਾਂ, ਪ੍ਰੋਸਪੈਕਟਸ 'ਤੇ ਕਿਤੇ ਵੀ ਦਿਖਾਓ ਕਿ ਕਿਤੇ ਲਿਖਿਆ ਹੋਇਆ ਕਿ ਤੁਸੀਂ ਇੰਨੀ ਫੀਸ ਵਧਾ ਰਹੇ ਹੋ। ਬੰਦਾ ਲਾਸਟ ਈਅਰ ਦੀ ਫੀਸ ਦੇ ਅਕੋਰਡਿੰਗ ਹੀ ਆਪਣੀ ਫੀਸ ਲਏਗਾ ਨਾ। ਲਾਸਟ ਈਅਰ ਤੁਸੀਂ ਇਕਾਹਠ ਬਾਹਠ ਹਜ਼ਾਰ ਲੈਣੀ ਹੈ, ਤੁਸੀਂ ਪੈਂਹਠ ਲੈ ਲਓ, ਛਿਆਹਠ ਲੈ ਲਓ, ਵੱਧ ਤੋਂ ਵੱਧ ਇਹੀ ਆ।
ਆਹ ਦੋ ਚਾਰ ਪੰਜ ਹਜ਼ਾਰ ਦਾ ਫਰਕ ਪੈ ਸਕਦਾ।
ਅਸੀਂ ਕਹਿੰਦੇ ਅਸੀਂ ਦੇਣ ਨੂੰ ਰਾਜੀ ਹਾਂ, ਕੋਈ ਦਿੱਕਤ ਨਹੀਂ ਹੈ, ਤੁਸੀਂ ਫੈਸਿਲਿਟੀ ਦੇ ਰਹੇ ਹੋ, ਸਾਨੂੰ ਕੋਈ ਇਸ਼ੂ ਨਹੀਂ। ਬਟ ਇਹਨਾਂ ਨੇ ਕੀ ਕੀਤਾ ਜੀ, ਸਿੱਧਾ ਹੀ ਬਾਹਠ ਹਜ਼ਾਰ ਤੋਂ ਚੱਕ ਕੇ ਬਿਆਸੀ ਹਜ਼ਾਰ, ਇਹ ਤਾਂ ਕੋਈ ਆਨਸਰ ਨਹੀਂ ਹੋਇਆ ਨਾ।
ਇੱਦਾਂ ਦੀਆਂ ਹੋਰ ਜਾਣਕਾਰੀਆਂ ਲੈਣ ਲਈ ਜੁੜੇ ਰਹੋ ਸਾਡੇ channel on duty Punjab live ਦੇ ਨਾਲ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।